ਇਹ ਹਿਸਾਬ ਦੇ ਆਪਾਂ ਖਰਚੇ ਪਾਲ ਲਏ, ਖਰਚੇ ਆਪਾਂ ਵੱਡੇ ਪਾਲ ਲਏ।
ਖਰਚੇ ਬਾਬਾ ਜੀ ਆਪਣੇ ਬਹੁਤ ਨੇ ਹੋਰ।
ਹੋਰ ਯਾਰ, ਤੇ ਸੰਗਤ ਆਪਣੇ ਕੋਲੇ ਆਉਂਦੀ ਨਹੀਂ, ਤੇ ਕੋਈ ਤਾਂ ਹੱਲ, ਤੁਸੀਂ ਪ੍ਰਚਾਰ ਕਰੋ ਪਿੰਡ ਦੇ ਵਿੱਚ ਵੀ ਸੰਤ ਪਹੁੰਚੇ ਹੋਏ ਨੇ, ਹੈਂ? ਤੇ ਅੱਜ ਆਪਣਾ ਭੈਣ ਦਾ ਨਾ ਭਮੀਰੀ ਦਾਸ ਕਿੱਧਰ ਗਿਆ? ਹੈਂ?
ਦੇਖੋ ਬਾਬਾ ਜੀ, ਭਮੀਰੀ ਦਾਸ ਤਾਂ ਦੇਖੀ ਨਹੀਂ।
ਕਮਾਲ ਕਰਤੀ ਯਾਰ, ਕਿੱਧਰ ਗਿਆ? ਓਏ ਹੈ, ਉਹ ਭੈਣ ਦਿਆ ਤਾਂ ਕਿੱਧਰ ਤੁਰਿਆ ਫਿਰਦਾ, ਐਵੇਂ ਬੁੰਡੜੀ ਤੜਾਏਗਾ ਤੂੰ, ਮੈਂ ਤੈਨੂੰ ਦੱਸਾਂ ਗੱਲ। ਤੇ ਡਾਲੀ।
ਸਰਪੰਚ ਨੂੰ ਕਹਿ ਕੇ ਆਉਣਾ ਵੀ ਉਹ ਕੀ ਕਹੂਗਾ, ਵੀ ਸੁਧਾਰੂਗਾ ਉਹਨੂੰ ਕਿ ਕਹਿੰਦਾ, ਕਹੂਗਾ ਕੁਛ ਕਿ ਕਹਿੰਦਾ ਨਹੀਂ ਹੈਗਾ, ਆਪਣੇ ਨਾਲ ਛੱਡੂਗਾ ਇਹਨੂੰ। ਨਹੀਂ ਫਿਰ ਮੈਂ ਤਾਂ ਸੁਧਾਰ ਦੂੰਗਾ ਫਿਰ ਮਿੰਟ ਚ ਉਹਨੂੰ।
ਚੱਲ, ਸ਼ਰਮ ਤਾਂ ਨਹੀਂ ਆਉਂਦੀ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਭੋਰਾ ਚੌਰਿਆ?
ਉਹ ਭਾਈ ਤੁਸੀਂ ਇੱਥੇ ਹੀ ਖੜੋ, ਮੈਂ
ਹਾਂ, ਤੂੰ ਤਾਂ ਜਮੀ ਨਹੀਂ ਐਂ ਦੇਖਦਾ ਹੈਗਾ ਵੀ ਘਰੇ ਵੀ ਕੋਈ ਬੰਦਾ ਰਹਿੰਦੀ ਹੈ ਜਨਾਨੀ, ਤੂੰ ਤਾਂ ਕੰਜਰਾਂ ਦਾ ਘਰ ਬਣਾ ਛੱਡਿਆ।
ਹਾਂ ਦੱਸ।
ਬਾਬੇ ਨੂੰ ਮੈਂ ਕਹੂੰ, ਬਾਬਾ ਪੱਕਾ ਪੈਂਚਰ ਲਾ ਦੇ।
ਹੋਰ ਯਾਰ, ਤੇਰੀ ਤਾਂ ਹੈਗੀ ਆ ਜਾਣ ਪਛਾਣ, ਤੂੰ ਨਾ ਪੱਕੀ ਗੱਲ ਕਰਾ।
ਮੈਂ ਬਾਬੇ ਨੂੰ ਆਖੂੰਗਾ ਦੋ ਮੰਤਰ ਵੱਧ ਹੀ ਪੜ੍ਹ ਦੀਂ।
ਭਰ ਕੇ ਤੇ ਭਾਂਡੇ ਭੂੰਡੇ ਮਾਂਜਦੇ ਆ, ਭਾਂਡੇ ਵਾਹਵਾ ਪਏ ਨੇ ਮਾਂਜਣ ਵਾਲੇ। ਬੁੜੀ ਜੀ ਤਾਂ ਖਾ ਖਾ ਕੇ ਸਿੱਟੀ ਜਾਊਗੀ ਤੇ ਵੱਡਾ ਵੀ ਖਾ ਖਾ ਕੇ ਸਿੱਟੀ ਜਾਂਦਾ ਰਹਿੰਦਾ ਗਾ। ਨਾ ਕੋਈ ਕੰਮ ਕਰਾਉਣ ਨਾਲ ਇਹ ਸਾਰਾ ਕੁਛ ਉਹ ਕਰ ਦਿੰਦੇ ਨੇ ਖਰਾਬ, ਤੇ ਮੈਨੂੰ ਤਾਂ ਕੰਮ ਕਰਨਾ ਹੀ ਪਊਗਾ।
ਸਾਡੀ ਬਣੀ ਸਾਥ ਬੁੱਢੜਾ ਨਾ ਜਾਣੀ ਪੱਟ ਦੂੰ ਤੇ ਗਾਟਣੀ।
ਸ਼ਰਮ ਤਾਂ ਨਹੀਂ ਆਉਂਦੀ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਭੋਰਾ ਚੌਰਿਆ?
ਉਹ ਭਾਈ ਤੁਸੀਂ ਇੱਥੇ ਹੀ ਖੜੋ, ਮੈਂ
ਹਾਂ, ਤੂੰ ਤਾਂ ਜਮੀ ਨਹੀਂ ਐਂ ਦੇਖਦਾ ਹੈਗਾ ਵੀ ਘਰੇ ਵੀ ਕੋਈ ਬੰਦਾ ਰਹਿੰਦੀ ਹੈ ਜਨਾਨੀ, ਤੂੰ ਤਾਂ ਕੰਜਰਾਂ ਦਾ ਘਰ ਬਣਾ ਛੱਡਿਆ ਗਾ।
ਮੈਂ ਤਾਂ ਭਾਈ ਮਨੋਰੰਜਨ ਕਰਦਾ, ਮੈਂ ਤੁਹਾਨੂੰ ਕੀ ਆਖਿਆ?
ਹੈਂ? ਉਹ ਤੇਰਾ ਤਾਂ ਮਨੋਰੰਜਨ ਰਹਿ ਜਾਂਦਾ ਗਾ। ਲੋਕ ਆਂਢੀ ਗੁਆਂਢੀ ਦੇਖਦੇ ਨੇ ਕਿ ਵੀ ਇਹਨੇ ਜਨਾਨੀ ਘਰੇ, ਇਹਨੇ ਸ਼ਰਮ ਹੀ ਨਹੀਂ ਹੈਗੀ ਜਮਾ। ਧੌਲਾ ਧੌਲਾ ਤੇਰੇ ਦਾੜ੍ਹਾ ਹੋ ਰਿਹਾ ਗਾ, 50 ਸਾਲ ਦਾ ਹੋ ਰਿਹਾ ਗਾ। ਚੰਗਾ ਚਾਦਰਾ ਫੜ ਲੈਣਾ ਗਾ, ਚੰਗਾ ਖੂੰਡਾ ਫੜ ਲੈਣਾ, ਪ੍ਰਾਹੁਣਾ ਬਣ ਕੇ ਫਿਰਦਾ ਰਹਿਣਾ ਗਾ। ਸ਼ਰਮ ਤਾਂ ਨਹੀਂ ਹੈਗੀ ਤੇਰੇ ਭੋਰਾ। ਊਂ ਨੱਕ ਡੁਬੋ ਕੇ ਮਰ ਜੇ ਬੰਦਾ, ਜੇ ਬੰਦਾ ਹੋਵੇ ਸਹੀ, ਜਿੰਨੀ ਤੇਰੇ ਨਾਲ ਬਣਦੀ ਹੈ ਕੁੱਤੇ ਖਾਣੀ। ਸਾਰਾ ਦਿਨ ਭਾਂਡੇ ਚਗਲ ਚਗਲ ਸਿੱਟੀ ਜਾ। ਭਾਂਡੇ ਮਾਂਜਦੇ ਵਾਲੇ ਇਕੱਠੇ ਕਰਕੇ ਫੇਰ ਕਰੂੰਗੀ ਪਸ਼ੂਆਂ ਪਸ਼ੂਆਂ ਜਾਂ ਦੇਖੂੰਗੀ ਬਾਅਦ ਚ ਜਾ ਕੇ। ਫਿਰ ਇੱਧਰ ਰਸੋਈ ਦਾ ਕੰਮ ਨਿਬੇੜਦਾ ਮੈਂ, ਰਸੋਈ ਦਾ ਹੀ ਕੰਮ ਜ਼ਰੂਰੀ ਹੁੰਦਾ ਗਾ। ਇਹਨੂੰ ਤਾਂ ਐਂ ਵੀ ਨਹੀਂ ਹੈਗੀ ਸ਼ਰਮ ਵੀ ਮਾੜਾ ਮੋਟਾ ਮੈਂ ਪਸ਼ੂਆਂ ਨੂੰ ਦੇਖ ਲਾਂ। ਸਾਰਾ ਦਿਨ ਇੱਕੋ ਹੀ ਕੰਮ ਤੇ ਲੱਗਿਆ ਰਹਿੰਦਾ ਗਾ, ਜਾਂ ਦਾਰੂ ਪੀ ਲਈ ਜਾਂ ਚੁਗਲੀਆਂ ਕਰ ਲਈਆਂ। ਸਾਨੂੰ ਵੀ ਸਾਰਾ ਦਿਨ ਉਹੀ ਗੱਲ, ਉਹ ਵਿਚਾਰਾ ਖੇਤ ਫਿਰਦਾ ਰਹਿੰਦਾ ਗਾ ਤੇ ਮੈਂ ਘਰੇ ਕੰਮ ਕਰਦੀ ਰਹਿਣੀ ਹੈਗੀ। ਇਹ ਤਾਂ ਭੋਰਾ ਹੀ ਨਹੀਂ ਹੈਗੀ ਸੰਗ ਸ਼ਰਮ।
ਆ ਮੇਰੇ ਕੋਲ ਜਾ ਕੇ ਕਿਤੇ ਥੋੜੇ ਜਿਹੇ ਗੋਦਰੇਜ ਨੀਟੂ ਤੋਂ ਲਿਆਉਣੀ ਸੀ।
ਹੋਰ ਹੁਣ ਬਣੇਗਾ ਤੂੰ 12 ਸਾਲ ਦਾ, ਹੁਣ ਨਹੀਂ ਬਣਦਾ, ਹੁਣ ਤਾਂ ਇਹੋ ਜਿਹਾ ਹੀ ਰਹੇਗਾ, ਹੁਣ ਤਾਂ ਬੁੜਾ ਹੀ ਹੋਵੇਗਾ ਦਿਨ ਦਿਨ, ਹੁਣ ਨਹੀਂ ਜਵਾਨ ਬਣਦਾ ਹੈਗਾ ਤੂੰ, ਜੇ ਤੇਰੇ ਚਿੱਤ 'ਚ। ਹਾਂ, ਉਹ ਚੁਗਾਠਾਂ ਪੱਟ ਦੇਗਾ ਤੂੰ, ਬੁੱਢੀ ਘੋੜੀ ਲਾਲ ਲਗਾਮ। ਹੁਣ ਤੇਰੇ ਬੁਢੇਪੇ ਵੇਲੇ ਤੇਰੇ ਤੇ ਜਵਾਨੀ ਚੜ੍ਹਦੀ ਹੈਗੀ, ਹੁਣ ਤੂੰ ਦਾੜ੍ਹੀਆਂ ਰੰਗਣ ਵਾਲਾ ਹੋ ਗਿਆ। ਹਾਂ।
ਉਹ ਭਾਈ, ਤੁਸੀਂ ਮੇਰੇ ਨਾਲ ਬਾਹਲੀ ਭਕਾਈ ਨਾ ਮਾਰਿਆ ਕਰੋ।
ਕਾਹਦੀ ਭਕਾਈ ਮਾਰੀ ਬਾਈ ਤੇਰੇ ਨਾਲ ਮੈਂ?
ਮੇਰਾ
ਕੰਮ ਦੀ ਗੱਲ ਕਰਦੇ, ਫਿਰ ਤੂੰ ਐਂ ਕਹਿਣ ਲੱਗ ਜਾਂਦਾ, ਭਕਾਈ ਕਹਿਣ ਲੱਗ ਜਾਂਦਾ।
ਉਹ ਠੀਕ ਆ ਭਾਈ, ਆ ਜਾ, ਆ ਜਾ, ਆ ਜਾ, ਬਹਿ ਜਾ।
ਓਏ ਆ ਮੂਹਰੀ।
ਮੇਰਾ ਤਾਂ ਜਿਹੜਾ
ਆ ਜਾ, ਤੇਰੀ ਕੱਚ ਰਹਿੰਦੀ ਸੀਗੀ, ਤੂੰ ਨਾ ਖਹਿੜਾ ਛੱਡੀ ਇਹਦਾ ਸਾਰਾ।
ਮੈਂ ਤਾਂ ਤੁਹਾਡੇ ਆਉਂਦਾ ਨਹੀਂ ਹੁੰਦਾ।
ਓਏ ਆ ਜਾ, ਇਹ ਤਾਂ ਬੋਲੀ ਜਾਊ ਯਾਰ, ਬਹਿ ਜਾ। ਕੌਣ ਰੋਕ ਦੂ ਤੈਨੂੰ ਯਾਰ?
ਉਹ ਕਾਹਨੂੰ ਕਿਸੇ ਦੇ ਕਦੇ ਕਲੇਸ਼ ਮਾੜਾ ਹੁੰਦਾ ਭਰਾਵਾ।
ਬਾਈ ਤੂੰ ਆਈ ਨਾ ਕਰ ਸਾਡੇ।
ਉਹ ਮੈਂ ਅੱਧ ਦਾ ਮਾਲਕ ਆਂ, ਅੱਧ ਦਾ।
ਭਾਈ ਮੈਂ ਤਾਂ ਇਹਦਾ ਮਹਾਰਾਜ ਨਾ ਦੁੱਖ ਸੁੱਖ ਸਾਂਝਾ ਕਰ ਲੈਂਦੇ।
ਇਹਦਾ ਮਾਰਾ ਕਾਹਦਾ, ਉਹਨਾਂ ਨੂੰ ਤੁਹਾਡੇ ਘਰ ਲੈ ਜਾ, ਖੇਤ ਦਾ ਕੋਠਾ ਪਵਾ ਦੋ ਉੱਥੇ।
ਇਹ ਤਾਂ ਹੀ ਆਊ ਭਾਈ, ਮੈਂ ਅੱਧ ਦਾ ਮਾਲਕ ਆਂ, ਅੱਧ ਦਾ। ਇਹ ਤਾਂ ਹੀ ਆਊਗਾ।
ਇਹ ਕਹਦੇ ਭਾਈ ਮੈਂ ਹਟ ਜਾਊਂਗਾ।
ਉਹ ਤੂੰ ਮੇਰਾ ਜੁੰਡੀ ਦਾ ਯਾਰ, ਯਾਰ ਤੈਨੂੰ ਨਾ ਕਿਵੇਂ ਕਰਦਾ?
ਆਇਆ ਨਾ ਕਰ ਭਾਈ, ਮੈਂ ਨਾ ਆਇਆ।
ਉਹ ਤੂੰ ਆਈਂ ਆਇਆ ਕਰ ਯਾਰ ਗੇਲਿਆ, ਕੌਣ ਹਟਾ ਦੂ ਤੈਨੂੰ?
ਇੱਥੇ ਬੈਠਾ ਖੱਤ ਕੱਢੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ, ਵਿਚਾਲੇ ਬੈਠਾ ਵਿਹੜੇ ਦੇ।
ਮੈਂ ਤਾਂ ਕੱਲ ਨੂੰ ਕਲਪ ਵੀ ਕਰਾਊਂ।
ਵਿਆਹ ਵੂ ਕਰਾਉਣਾ ਮੁੰਡੇ।
ਮੈਂ ਤਾਂ ਵਿਆਹ ਵੀ
ਕਰ ਲੋ ਭਾਈ, ਜਿਵੇਂ ਕਰਨਾ, ਤੁਹਾਡੀ ਸਲਾਹ ਹੈਗੀ।
ਮੈਂ ਤਾਂ ਵਿਆਹ ਵੀ ਕਰਵਾਊਂ।
ਉਹ ਤੈਨੂੰ ਹੁਣ ਬੁੜੇ ਹੋਏ ਨੂੰ ਕੌਣ ਦੇਊਗਾ ਕੁੜੀ? ਤੇਰੇ ਵਾਸਤੇ ਵਾਧੂ ਪਈਆਂ ਨੇ ਕੁੜੀਆਂ।
ਮੈਂ ਤਾਂ ਕੂੰਜ ਵਰਗੀ ਲਿਆਊਂ, ਕੂੰਜ ਵਰਗੀ।
ਪਾੜ ਤਾਂ ਸਹੀ ਇੱਥੇ ਲਿਆ ਕੇ।
ਤੂੰ ਦੇਖਦੀ ਜਾਈਂ।
ਨਾਲੇ ਕਰਾਉਣ ਵਾਲੇ ਦੀਆਂ, ਨਾਲੇ ਤੇਰੀਆਂ ਖਾਖਾਂ ਨਾ ਪਾੜ।
ਗੇਲਿਆ ਭਾਲ ਯਾਰ ਓਏ।
ਹਾਂ।
ਚੱਲ ਯਾਰ, ਆਪਾਂ ਤਾਂ ਚੱਲ ਗਏ ਯਾਰ, ਖੇਤ ਕੋ ਕੰਮ ਧੰਦਾ
ਇਹ ਤਾਂ ਹਿੱਕ ਤੇ ਦੀਵਾ ਬਾਲਣਾ ਪਊ ਇਹਨਾਂ ਤੇ। ਚੱਲ ਯਾਰ, ਚੱਲ ਗਏ।
ਉਹ ਦੀਵਾ ਨਹੀਂ, ਲਟਣੀ ਲਾਉਣੀ ਪਊ ਫਿਰ ਹੁਣ।
ਚੱਲ ਫਿਰ ਦੇਖਦੇ ਆਂ ਅੱਜ।
ਹਾਂ, ਦੀਵਾ ਦੂਵਾ ਤਾਂ ਛੱਡ ਪਰੇ।
ਚੱਲ ਖੇਤ ਹੀ ਕੱਢੂ ਜਾ ਕੇ ਖਾਤੇ, ਇੱਥੇ ਤਾਂ ਇਹ ਬੋਲੀ ਜਾਊ।
ਉਹ ਭਾਈ ਮੇਰੇ ਕਿਹੜਾ
ਤੂੰ ਕੀ ਰੋਕ ਦੇਂਗੀ ਭਾਈ?
ਮੇਰੇ ਕਿਹੜਾ ਜਵਾਕ ਰੋਂਦੇ ਆ।
ਨਹੀਂ, ਮੈਨੂੰ ਤਾਂ ਲੱਗਦਾ ਭੁੰਨਣਾ ਜਿਹੜਾ ਲੈ ਗਿਆ ਬਾਹਰ ਨੂੰ ਸਾਡੇ ਵਾਲੇ ਨੂੰ ਆ ਗੇਲਾ ਜਾ, ਗੇਲਾ ਛੜਾ, ਇਹ ਤਾਂ ਆਪ ਮੈਨੂੰ ਐਂ ਹੀ ਲੱਗਦਾਗਾ ਮਲੰਗ, ਕਿਤੇ ਹੋਰ ਨਾ ਕੋਈ ਅੱਖ ਚੋ ਦੇ ਸਾਡੇ ਘਰੇ, ਕਿਤੇ ਹੋਰ ਕੋਈ ਪਿੱਪਲ ਲਾ ਦੇ ਲਿਆ ਕੇ, ਕੋਈ ਬੰਝ ਕੱਢ ਦੇ। ਮੈਨੂੰ ਇਹ ਪੂਰਾ ਸਿਹਾਰ ਲੱਗਦਾ ਜਟਵੈੜ, ਕਿਤੇ ਇਹ ਹੋਰ ਕੋਈ ਪੰਗਾ ਖੜਾ ਕਰ ਦੇ। ਇਹਦਾ ਕਰਨਾ ਪਊਗਾ ਪਹਿਲਾਂ ਇਲਾਜ ਦੋਨਾਂ ਦਾ, ਅੱਜ ਸ਼ਾਮ ਨੂੰ ਕਰਦੀ ਆ ਇਲਾਜ, ਜਿਹੜਾ ਦੱਸਿਆ ਉਹਨਾਂ ਨੇ ਬਾਬੇ ਨੇ।
ਲਾਈਟ ਦਾ ਕੱਟ ਵੀ ਘੰਟਾ ਪਹਿਲਾਂ ਲਾਤਾ, ਇਸ ਨੂੰ ਘੰਟੇ ਨਾਲ ਕੀ ਹੁੰਦਾ। ਕਿੱਧਰ ਭਾਗੀ? ਪਾਣੀ ਲਿਆ। ਅੰਦਰ ਹੀ ਵੜੀ ਬੈਠੀ ਰਹਿੰਦੀ ਐ, ਇੰਨੀ ਗਰਮੀ ਹੋ ਰਹੀ ਐ।
ਆਉਣੀ ਤਾਂ ਹੈਗੀ ਹੈਗੀ ਪਾਣੀ ਲੈ ਕੇ, ਊਂ ਹੀ ਨੱਚਣ ਲੱਗ ਜੂ, ਪਰ ਘਰੇ ਤਾਂ ਵੜੂਗਾ ਮਗਰੋਂ, ਪਹਿਲਾਂ ਟੱਪਣ ਲੱਗ ਜੂ। ਪਤਾ ਨੀ ਕੀ ਇਹਦਾ, ਬਾਹਰ ਹੀ ਜੀ ਲੱਗਦਾ, ਘਰੇ ਜੀ ਨਹੀਂ ਲੱਗਦਾ।
ਅੰਦਰ ਹੀ ਵੜੀ ਬੈਠੀ ਰਿਹਾ ਕਰ ਸਾਰਾ ਦਿਨ।
ਆਈ ਤਾਂ ਜਾਨੀ ਹੈਗੀ। ਆ ਗਏ ਖੇਤੋਂ?
ਹਾਂ, ਆ ਗਿਆ।
ਲਾਈਟ ਚੱਲੀ ਜਾਂਦੀ ਕਿ ਬਾਗੀ?
ਲਾਈਟ ਤਾਂ ਬਾਗੀ, ਘੰਟਾ ਪਹਿਲਾਂ ਹੀ ਡੱਕਰਤੀ ਅੱਜ ਉਹਨਾਂ ਨੇ।
ਕਿਉਂ?
ਪਤਾ ਨਹੀਂ ਕੱਟ ਲਾਤਾ ਅੱਜ ਉਹਨਾਂ ਨੇ।
ਚੱਲ ਘਰੇ ਆ ਕੇ 10 ਮਿੰਟ ਆਰਾਮ ਕਰ ਲਈ ਕਿ ਖੇਤ ਹੀ ਰਹਿਣਾ ਤੈਂ?
ਨਾ, ਬਸ ਆ ਗਿਆ ਘਰੇ ਹੁਣ, ਲਾਈਟ ਤਾਂ ਬਾਗੀ ਸੀ।
ਮਤਲਬ ਤੇਰਾ ਖੇਤ ਹੀ ਬਾਹਲਾ ਜੀ ਲੱਗਦਾਗਾ।
ਨਾ ਨਾ, ਬਸ ਮੈਂ ਆ ਹੀ ਗਿਆ ਫਿਰ ਘਰੇ, ਨਹੀਂ ਮੈਂ ਖੇਤ ਹੀ ਬਹਿ ਜਾਂਦਾ।
ਤੇ ਹੁਣ ਮੈਂ ਤੈਨੂੰ ਗੱਲ ਦੱਸਦੀ ਆਂ ਇੱਕ।
ਹਾਂ, ਕੀ ਗੱਲ ਦੱਸਦੀ ਐ?
ਤੂੰ ਆਪਣੇ ਵੱਡੇ ਨੂੰ ਸਮਝਾਉਣਾਗਾ ਕਿ ਫਿਰ ਮੈਂ ਆਪਦੇ ਤਰੀਕੇ ਨਾਲ ਸਮਝਾਵਾਂ?
ਹੁਣ ਅੱਜ ਕੀ ਕਹਿਤਾ ਤੈਨੂੰ ਉਹਨੇ?
ਕਦੇ ਤਾਂ ਉੱਥੇ ਗੀਤ ਗਾਉਣ ਲੱਗ ਜਾਂਦਾ, ਲੁੱਚੇ ਲੰਡੇ ਗੀਤ ਗਾਉਂਦਾਗਾ। ਇੱਥੇ ਬਹਿ ਕੇ ਮੋਚਨਾ ਚੱਕ ਲਿਆ ਤੇ ਐਂ ਬਾਲ ਕੱਢੀ ਗਿਆਗਾ ਬੈਠਾ ਇੱਥੇ ਮੇਰੇ ਕਨੀ ਦੇਖ ਦੇਖ ਕੇ, ਨਾਲੇ ਗੱਲਾਂ ਬਾਤਾਂ ਕੱਢੀ ਜਾਂਦਾ ਵਿੱਚ ਦੀ। ਤੇ ਉਹਨੂੰ ਜੇ ਤਾਂ ਸਮਝਾਉਣਾ ਆਪਦੇ ਤਰੀਕੇ ਨਾਲ ਸਮਝਾ ਦੇ, ਤੇ ਨਹੀਂ ਫਿਰ ਮੈਨੂੰ ਤਾਂ ਸਮਝਾਉਣਾ ਆਉਂਦਾ ਹੀ ਹੈਗਾ।
ਮੈਂ ਪਿੰਡ ਤੋਂ ਝੇਪ ਮੰਨਦਾ ਥੋੜੀ ਜੀ, ਨਹੀਂ ਮੈਂ ਕੁੱਟੂਆਂ ਤਾਂ ਬਥੇਰਾ ਉਹਨੂੰ। ਮੁੜ ਕੇ ਨਹੀਂ।
ਤੇ ਰਹਿੰਦਾ ਖੂੰਦਾ ਉਹ ਇੱਕ ਉਹ ਆ ਜਿਹੜਾ ਲੰਗੜਾ ਜਿਹਾ ਗੇਲਾ ਗੂਲਾ ਗਾ ਜਿਹੜਾ ਖੇਤ ਦਾ ਤੁਹਾਡਾ ਗਵਾਂਢੀ।
ਹਾਂ।
ਉਹ ਆਗਾ, ਉਹ ਇੱਥੇ ਆ ਕੇ ਬਹਿ ਗਿਆ ਉਹਦੇ ਕੋਲੇ, ਤੇ ਉਹਦੇ ਮੈਂ ਉੱਥੇ ਭਾਂਡੇ ਮਾਂਜਦੀ ਸੀਗੀ, ਉਹਦੇ ਨਾਲ ਤਾਂ ਗੱਲਾਂ ਨਾ ਕਰਿਆ, ਐ ਮੇਰੇ ਕਨੀ ਝਾਕੀ ਗਿਆ ਗੱਲ।
ਕੀ ਕਹਿੰਦਾ ਉਹ ਉਹਨੂੰ?
ਮੈਨੂੰ ਕੀ ਪਤਾਗਾ, ਆ ਜਾ ਐਂ ਕਰਦੇ ਆ ਆਪਾਂ, ਤੈਨੂੰ ਕੋਈ ਸਕੀਮ ਦਿੰਨਾਗਾ, ਕਿਤੇ ਹੋਰ ਨਾ ਕੋਈ ਬੰਜ ਖੜਾ ਕਰ ਦੇਣਾ ਉਹ।
ਉਹ ਵੀ ਬਾਬਿਆਂ ਬੂਬਿਆਂ ਕੋਲੇ ਜਾਣਗੇ ਮੈਨੂੰ ਲੱਗਦਾ, ਲੱਛਣ ਇਹ ਜਿਹੜੇ।
ਤੇ ਮੇਰੀ ਗੱਲ ਸੁਣ ਲੈ, ਆਪਣੇ ਵਾਲਾ ਤਾਂ ਬਚ ਜੇ ਬਚ ਜੇ, ਤੇ ਫਿਰ ਉਹਦੀ ਲੱਤ ਵੀ ਤੋੜ ਦੂੰਗੀ ਮੈਂ ਜਿੱਦੇ ਕਿਤੇ ਹੁਣ ਇੱਥੇ ਅੜ ਗਿਆ, ਮੈਨੂੰ ਘਰੇ ਆਇਆ।
ਉਹ ਤਾਂ ਮੈਂ ਹੀ ਤੋੜ ਦੂੰਗਾ ਜੇ ਖੇਤ ਕੰਨੀ ਟੱਕਰ ਗਿਆ ਮੈਨੂੰ ਕਦੇ।
ਉਹਦੀ ਉਂਗਲਾਂ ਲਾਉਂਦਾ ਰਹਿੰਦਾ ਸਾਰਾ ਦਿਨ। ਉਹਨੂੰ ਪਰਸੋਂ ਦਿਨ ਇੰਨੀ ਕਰੀ ਸੀ ਕੁੱਤੇ ਖਾਣੀ ਵੀ ਤੂੰ ਸਾਡੇ ਘਰੇ ਆਇਆ ਨਾ ਕਰ, ਆਇਆ ਨਾ ਕਰ, ਤੇ ਅੱਜ ਫੇਰ ਉਹ ਆ ਕੇ ਇੱਥੇ ਬਹਿ ਗਿਆ।
ਉਹ ਤਾਂ ਐਂ ਆਇਆ ਕਰੂ ਜਿੰਨਾ ਚਿਰ ਉਹ ਕੁੱਟ ਕੇ ਬਿਠਾਇਆ ਨਹੀਂ ਜਾਂਦਾ ਮੰਜੇ ਤੇ, ਬਸ ਮਾਰ ਨਾ ਇੱਕ ਦਿਨ।
ਵੇ ਤੂੰ ਤਾਂ ਮੈਨੂੰ ਕਹਿਣ ਲੱਗ ਜਾਣਾ ਵੀ ਤੂੰ ਬੋਲਦੀ ਆ, ਤੂੰ ਬੋਲਦੀ ਆ। ਹੁਣ ਤਾਂ ਮੈਂ ਕੁਛ ਬੋਲੀ ਵੀ ਨਹੀਂ ਸੀਗੀ, ਹੁਣ ਵੀ ਫਿਰ ਇੱਥੇ ਆ ਕੇ ਮੈਂ ਤਾਂ ਹੁਣ ਘਰੇ ਕੰਮ ਕਰਨੀ ਆ, ਕੱਲੀ ਮੈਂ ਘਰੇ ਹੁੰਨੀ ਆ। ਉਧਰੋਂ ਆਪਣੇ ਵਾਲੇ ਤਾਂ ਚੱਲ ਹੁਣ ਇਹਨੂੰ ਤਾਂ ਘਰੋਂ ਵੀ ਨਹੀਂ ਕੱਢ ਸਕਦੇ ਤੇ
ਸਰਪੰਚ ਨੂੰ ਕਹਿ ਕੇ ਆਉਣਾ।
ਹੂੰ।
ਵੀ ਉਹ ਕੀ ਕਹੂਗਾ, ਵੀ ਸੁਧਾਰੂਗਾ ਉਹਨੂੰ ਕਿ ਕਹਿੰਦਾ ਕਹੂਗਾ ਕੁਛ ਕਿ ਕਹਿੰਦਾ ਨਹੀਂ ਹੈਗਾ, ਆਪਣੇ ਨਾਲ ਛੱਡੂਗਾ ਇਹਨੂੰ। ਨਹੀਂ ਫਿਰ ਮੈਂ ਤਾਂ ਸੁਧਾਰ ਦੂੰਗਾ ਫਿਰ ਮਿੰਟ ਚ ਉਹਨੂੰ।
ਚੱਲ ਕੋਈ ਨਾ, ਫਿਰ ਤੂੰ ਆਪਦੇ ਹਿਸਾਬ ਨਾਲ ਗੱਲ ਕਰ ਲੈ ਜਿਵੇਂ ਤੈਨੂੰ ਵਧੀਆ ਲੱਗਦਾਗਾ। ਮੈਂ ਤਾਂ ਇਹੀ ਕਹਿੰਦੀ ਆ, ਮੈਂ ਕਿਹਾ ਉਹੀ ਗੱਲ ਫਿਰ ਕਿਤੇ ਬਾਹਲਾ ਨਾ ਵਾਧਾ ਵਾਜੇ। ਚੱਲ ਇੱਕ ਵਾਰੀ ਤੂੰ ਗੱਲ ਕਰ ਲੈ ਸਰਪੰਚ ਨਾਲ ਜਾ ਕੇ।
ਮੈਂ ਸਰਪੰਚ ਨਾਲ ਗੱਲ ਕਰਦਾ ਫਿਰ ਜਾ ਕੇ।
ਆਹੋ, ਗੱਲ ਕਰ ਲੈ ਤੇ ਫਿਰ ਦੇਖਦੇ ਕੀ ਬਣਦਾਗਾ, ਠੀਕ ਆ?
ਮੈਂ ਪੁੱਛ ਕੇ ਆਉਣਾ ਉਹਨੂੰ ਕੀ ਕਹਿੰਦਾ।
ਹਾਂ, ਦੱਸ।
ਬਾਬੇ ਨੂੰ ਮੈਂ ਕਹੂੰ, ਬਾਬਾ ਪੱਕਾ ਪੈਂਚਰ ਲਾ ਦੇ।
ਹੋਰ ਯਾਰ, ਤੇਰੀ ਤਾਂ ਹੈਗੀ ਆ ਜਾਣ ਪਛਾਣ, ਤੂੰ ਨਾ ਪੱਕੀ ਗੱਲ ਕਰਾ।
ਮੈਂ ਬਾਬੇ ਨੂੰ ਆਖੂੰਗਾ ਦੋ ਮੰਤਰ ਵੱਧ ਹੀ ਪੜ੍ਹਦੀਂ।
ਹੋਰ ਯਾਰ।
ਐਡੀ ਚੱਕਵੀਂ ਤੀਵੀਂ ਯਾਰ।
ਬਾਹਲੀ ਸੜੀ ਤੀਵੀਂ ਆ, ਬਾਹਲੀ ਚੱਕਵੀਂ ਆ ਭਰਾਵਾ।
ਚੱਕ ਦਿਆਂਗੇ ਫੱਟੇ ਆਪਾਂ, ਗੱਲ ਕਿਹੜੀ ਕਰਦਾ।
ਕਰਾਉਣਾ ਤਾਂ ਪਊ ਆ ਯਾਰ ਅੱਗੇ ਲਿਆ।
ਪਹਿਲਾਂ ਤੇਰੇ ਤੇ ਮੰਤਰ ਪੜ੍ਹਾਉਣੇ ਆ ਤੇ ਬਾਅਦ ਚ ਮੈਂ ਕਰਾਉਂ।
ਇਹ ਕਹਿੰਦੇ ਆ ਵੀ ਕੂੰਜ ਵਰਗੀ ਲਿਆ ਦੇ।
ਬਾਬੇ ਨੂੰ ਕਹਾਂਗੇ, ਬਾਬਾ 3300 ਦੇਵੀ ਦੇਵਤਾ ਤੇ 3300 ਕਰੋੜ ਦੇਵੀ ਦੇਵਤਾ ਹੈ।
ਹਾਂ।
ਵੀ ਸਾਰਿਆਂ ਨੂੰ ਧਿਆ ਲਾ।
ਜਿੰਨੇ ਹੈਗੇ ਨੇ ਧਿਆ ਦੇ।
ਤੇ 5-10 ਹੋਰ ਵੀ ਕੋਲੋਂ ਰਿਸ਼ਤੇਦਾਰ ਦੇਵਤਿਆਂ ਦੇ ਲਾ ਦੇ।
ਜੇ ਕੋਈ ਗੱਲ ਨਹੀਂ, ਰੁਪਈਏ ਰੁਪਈਏ ਮੰਗੂ ਮੈਂ ਦੇ ਦੂੰ।
ਸਾਡਾ ਕੰਮ ਹੋਣਾ ਚਾਹੀਦਾ। ਬਸ ਰੁਪਈਏ ਤਾਂ ਆਪਾਂ ਦੇਵਾਂਗੇ।
ਹਾਂ।
ਰੁਪਈਆਂ ਨਾਲ ਹੀ ਕੰਮ ਚੱਲਦਾ, ਬਾਬੇ ਤਾਂ ਐਂ ਕਿਤੇ ਕਰਦੇ ਹੀ ਨਹੀਂ।
ਚੱਲ ਕਰਾ ਮੇਰਾ।
ਹਰੀ ਓਮ ਚੇਲੇ।
ਹਾਂਜੀ ਬਾਬਾ ਜੀ।
ਨਿਮੇੜ ਤਾ ਕੰਮ ਸੰਭਰ ਸੰਭਰਾਈ ਦਾ?
ਹਾਂਜੀ ਬਾਬਾ ਜੀ, ਸਫਾਈ ਹੋ ਗਈ ਜੀ।
ਚਲੋ ਵਧੀਆ ਕੀਤਾ ਭਾਈ।
ਬਾਬਾ ਜੀ, ਆਪਣੇ ਕੋਲੇ ਅੱਜ ਕੋਈ ਸੰਗਤ ਆਈ ਨਹੀਂ।
ਹੋਰ ਯਾਰ।
ਕੱਲ੍ਹ ਵੀ ਨਹੀਂ ਆਈ ਬਾਬਾ ਜੀ।
ਹੋਰ ਯਾਰ, ਮੈਂ ਤਾਂ ਆਪ ਭੈਣ ਦਾ ਪੂਰੀ ਟੈਨਸ਼ਨ ਚ ਆਂ, ਇਸ ਹਿਸਾਬ ਨਾਲ ਤਾਂ ਆਪਣਾ ਖਰਚਾ ਹੀ ਨਹੀਂ ਨਿਕਲਣਾ।
ਹੋਰ ਬਾਬਾ ਜੀ।
ਹੈਂ, ਜਿਹੜੇ ਹਿਸਾਬ ਦੇ ਆਪਾਂ ਖਰਚੇ ਪਾਲ ਲਏ, ਖਰਚੇ ਆਪਾਂ ਵੱਡੇ ਪਾਲ ਲਏ।
ਖਰਚੇ ਬਾਬਾ ਜੀ ਆਪਣੇ ਬਹੁਤ ਨੇ ਹੋਰ।
ਹੋਰ ਯਾਰ, ਤੇ ਸੰਗਤ ਆਪਣੇ ਕੋਲੇ ਆਉਂਦੀ ਨਹੀਂ, ਤੇ ਕੋਈ ਤਾਂ ਹੱਲ, ਤੁਸੀਂ ਪ੍ਰਚਾਰ ਕਰੋ ਪਿੰਡ ਦੇ ਵਿੱਚ ਵੀ ਸੰਤ ਪਹੁੰਚੇ ਹੋਏ ਨੇ, ਹੈਂ? ਤੇ ਅੱਜ ਆਪਣਾ ਭੈਣ ਦਾ ਨਾ ਭਮੀਰੀ ਦਾਸ ਕਿੱਧਰ ਗਿਆ? ਹੈਂ?
ਦੇਖੋ ਬਾਬਾ ਜੀ, ਭਮੀਰੀ ਦਾਸ ਤਾਂ ਦੇਖੀ ਨਹੀਂ।
ਕਮਾਲ ਕਰਤੀ ਯਾਰ, ਕਿੱਧਰ ਗਿਆ? ਓਏ ਹੈ, ਉਹ ਭੈਣ ਦਿਆ ਤਾਂ ਕਿੱਧਰ ਤੁਰਿਆ ਫਿਰਦਾ, ਮੈਂ ਬੁੰਡੜੀ ਤੜਾਏਗਾ ਤੂੰ, ਮੈਂ ਤੈਨੂੰ ਦੱਸਾਂ ਗੱਲ। ਤੇ ਡਾਲੀ ਨਹੀਂ ਲੈਣ ਜਾਣਾ?
ਉਹ ਤਾਂ ਚੰਗਾ ਬਾਬਾ, ਮੈਂ ਤਾਂ ਉੱਥੇ ਸੈਰ ਕਰਦਾ ਫਿਰਦਾ ਸੀ।
ਸਾਲਾ ਸ਼ਹਿਰ ਦਾ, ਮੈਂ ਤੈਨੂੰ ਹੁਣ ਪਵਾ ਦੂੰ ਪਰੀਆਂ ਨਾਲ ਜੱਫੀਆਂ। ਚੁੱਪ ਕਰਕੇ ਚੱਕ ਉੱਥੋਂ ਕਮਰੇ ਚੋਂ ਭਾਂਡੇ ਤੇ ਡਾਲੀ ਲਿਆ। ਭੈਣ ਦਿਆ ਬਾਸੀਆਂ ਆਈ ਜਾਂਦੀਆਂ ਚਾਹ ਤੋਂ ਬਿਨਾਂ।
ਚੰਗਾ ਬਾਬਾ।
ਆ ਨਾਲੇ ਮਾੜਾ ਮੋਟਾ ਜਿਹੜੀ ਤੈਨੂੰ ਕੱਲ ਗੱਲ ਕਹੀ ਸੀ, ਤੂੰ ਪ੍ਰਚਾਰ ਕਰਿਆ ਕਰ, ਪ੍ਰਚਾਰ ਤੰਤਰ ਬਿਨਾਂ ਕੁਛ ਨਹੀਂ ਬਣਦਾ।
ਠੀਕ ਆ ਬਾਬਾ, ਤੇ ਮੈਂ ਮਾਲਾ ਲੈ ਕੇ ਜਾਵਾਂ ਕਿ ਨਾ ਲੈ ਕੇ?
ਲੈ ਜੀ, ਲੈ ਜੀ, ਵਧੀਆ ਬਣ ਕੇ ਵਗ ਜੀ, ਜਮਾ ਪੂਰਾ ਐਨ ਟਿਪ ਟੌਪ।
ਨਾਲੇ ਚੇਲੇ ਕੱਸਾ ਵੱਡਾ ਪਾ ਜੀ ਥੋੜਾ।
ਹਾਂ, ਨਾਲੇ ਭੈਣ ਦਿਆ ਕੱਛਾ ਵੱਡਾ ਪਾ ਜੀ ਤੂੰ, ਤੇਰੀਆਂ ਕੁਚੜੀਆਂ ਵੱਡੀਆਂ ਨੇ, ਮੈਂ ਤੈਨੂੰ ਦੱਸਾਂ ਗੱਲ। ਜਾ ਵਗ ਜਾ ਤੂੰ ਆਪਣਾ ਉੱਥੋਂ ਕਮਰੇ ਚੋਂ ਭਾਂਡੇ ਲੈ ਜਾ। ਹਰੀ ਓਮ, ਹਰੀ ਓਮ। ਲੈ ਵੀ ਦੱਸੋ ਵੀ ਕੀ ਕੀਤਾ ਜਾਵੇ ਯਾਰ, ਹੁਣ ਸੰਗਤ ਨਹੀਂ ਆਪਣੇ ਕੋਲੇ ਆ ਰਹੀ।
ਸੰਗਤ ਹੀ ਨਹੀਂ ਆ ਰਹੀ ਕੋਈ।
ਹਰੀ ਓਮ। ਚਲੋ ਕੋਈ ਨਹੀਂ ਭਾਈ, ਦੇਖ ਹਾਂ, ਮੈਂ ਭਜਨ ਬੰਦਗੀ ਕਰਦਾ ਤੇ ਤੂੰ ਡੇਰਾ ਸੰਭਰ ਲੈ ਤੇ ਦੇਖ ਲਈ, ਜੇ ਕੋਈ ਸੰਗਤ ਆ ਗਈ ਤਾਂ ਫਿਰ ਤੂੰ ਦੇਖ ਲਈ।
ਡਾਲੀ ਲੈਣ ਵਗ। ਹਾਂਜੀ, ਹਾਂਜੀ ਬਾਬਾ ਜੀ, ਮੈਂ ਸਫਾਈ ਕਰਕੇ ਜਾ ਕੇ ਆਉਣਾ, ਗੇੜਾ ਦੇ ਕੇ ਆਉਣਾ, ਪ੍ਰਚਾਰ ਕਰਕੇ ਆਉਣਾ।
ਹਰੀ ਓਮ, ਹਰੀ ਓਮ, ਹਰੀ ਓਮ, ਹਰੀ ਓਮ।
ਮਹਾਰਾਜ ਬਾਬਾ ਜੀ।
ਹਰੀ ਓਮ। ਮਹਾਰਾਜ, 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 ਭਾਈ ਮਹਾਰਾਜ। ਉਹ ਹੋਰ ਭਾਈ ਭਗਤੋ, ਠੀਕ ਹੋ?
ਠੀਕ ਹੈ ਬਾਬਾ ਜੀ, ਠੀਕ ਹੈ।
ਚਲੋ ਚੰਗੀ ਗੱਲ ਹੈ ਭਾਈ।
ਬਾਬਾ ਜੀ, ਸਫਾਈ ਤਾਂ ਹੋ ਗਈ ਸਾਰੀ।
ਹਾਂ, ਕੋਈ ਨਹੀਂ ਚੇਲੇ, ਖੜ ਜਾ ਤੂੰ 2 ਮਿੰਟ, ਕੋਈ ਦਮ ਲੈ ਲੈ, ਮੈਂ ਤੈਨੂੰ ਦੱਸਾਂ। ਏਦੂੰ ਬਾਅਦ ਧੂਣਾ ਬਾਲਣਾ ਹੈ ਆਪਾਂ।
ਠੀਕ ਹੈ ਬਾਬਾ ਜੀ।
ਪਾਥੀਆਂ ਪੂਥੀਆਂ ਪਈਆਂ ਨੇ?
ਹਾਂਜੀ, ਹਾਂਜੀ।
ਇਹ ਮੇਨ ਕੰਮ ਹੁੰਦਾ ਹੈ ਆਪਣਾ, ਤੈਨੂੰ ਪਤਾ ਧੂਣਾ ਬਾਲਣਾ ਤਾਂ ਜ਼ਰੂਰੀ ਹੈ ਭੈਣ ਰਿਆ ਜੀ।
ਸਫਾਈ ਕਰਕੇ ਹਟੇ ਬਾਬਾ ਜੀ, ਬਾਲ ਲੈਣੇ ਉਦੋਂ ਬਾਅਦ।
ਜੇ ਆਪਣੇ ਸੰਦ ਸੰਦੇੜੀ ਨਹੀਂ ਪੂਰੇ ਹੋਣਗੇ, ਫਿਰ ਸੰਗਤ ਕਿਹੜੇ ਹਿਸਾਬ ਨਾਲ ਆਊਗੀ, ਤੂੰ ਆਪ ਹਿਸਾਬ ਲਾਇਆ ਕਰ।
ਸੰਗਤ ਤਾਂ ਆ ਗਈ ਬਾਬਾ ਜੀ।
ਹਾਂ, ਦੇਖਦੇ ਆਂ ਸਾਮੀ ਕਹੇ ਜੀ ਹੈ। ਉਹ ਹੋਰ ਭਾਈ ਭਗਤੋ, ਠੀਕ ਹੋ?
ਠੀਕ ਹੈ ਬਾਬਾ ਜੀ, ਜਿਹੜੇ ਤੁਹਾਡੇ ਦਰਸ਼ਨ ਹੋਈ ਜਾਂਦੇ ਨੇ।
ਚਲੋ ਭਾਈ, ਹਾਂ, ਧੰਨ ਭਾਗ, ਧੰਨ ਭਾਗ ਭਾਈ, ਧੰਨ ਭਾਗ ਭਾਈ। ਕਰਨ ਕਰਾਉਣ ਵਾਲਾ ਤਾਂ ਆਪੇ ਪਰਮਾਤਮਾ ਹੈ ਭਾਈ। ਹੋਰ?
ਤੁਸੀਂ ਹੋ ਬਾਬਾ ਜੀ।
ਨਾ, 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 ਆਪਾਂ ਤਾਂ ਦੇਖੋ ਆਪਣੀ ਮੰਨਦੇ ਆਂ ਵੀ ਲਿਵ ਲੱਗੀ ਹੁੰਦੀ ਆ, ਪਰ ਕਰਨ ਵਾਲਾ ਤਾਂ ਪਰਮਾਤਮਾ ਹੀ ਆ ਬੱਚਾ।
ਨਾ, ਆਪਣੇ ਕੰਮ ਵਧੀਆ ਰਾਸ ਆਏ ਨੇ ਜੀ।
ਅੱਛਾ।
ਕਹੇ ਨੇ, ਹਾਂ।
ਚਲੋ ਕੋਈ ਨਹੀਂ।
ਰੰਗ ਲੱਗਿਆ ਜੀ।
ਚਲੋ ਚੰਗੀ ਗੱਲ ਆ, ਆਪਾਂ ਫੈਂਟਰ ਛੱਡਿਆ ਸੀ, ਲੋਟ ਆ ਗਿਆ ਆਪਾਂ।
ਤੁਹਾਡੀ ਦੂਰ ਦੂਰ ਚਰਚਾ ਬਾਬਾ, ਬਹੁਤ
ਚਰਚਾ ਹੋ ਗਈ ਤੁਹਾਡੀ ਦੂਰ ਦੂਰ ਤੱਕ, ਹਾਂ।
ਚਰਚਾ ਤਾਂ ਕਿਹੜੀ ਹੈ ਭੈਣ?
ਮਿਲਿਆ ਕਰਨਗੇ ਬਾਬਾ ਟੋਕਨ, ਟੋਕਨਾਂ ਦੇ ਵਾਰੀ ਮਿਲਿਆ ਕਰੂ।
ਅੱਛਾ ਜੀ।
ਲੱਗੀਆਂ ਕਰਨਗੀਆਂ।
ਕੋਈ ਗੱਲ ਨਹੀਂ ਭਾਈ, ਉਹ ਤਾਂ ਪਰਮਾਤਮਾ ਦੇ ਹੱਥ ਵੱਸ ਹੈ। ਭੈਣ ਨੇ ਉਹ ਤੜਕੇ ਦੇ ਗਾਹਕ ਨੂੰ ਉਡੀਕੀ ਜਾਂਦੇ ਹੋ ਪਹਿਲੀ। ਹੋਰ ਦੱਸੋ ਫਿਰ ਕੀ ਦੁੱਖ ਤਕਲੀਫ ਹੈ ਭਾਈ?
ਇਹ ਆਪਣਾ ਗਵਾਂਢੀ ਹੈ।
ਅੱਛਾ ਬਈ, ਪੂਰਾ ਹੱਟਾ ਕੱਟਾ ਗਵਾਂਢੀ, ਬਣਦਾ ਤਣਦਾ ਪੂਰਾ ਹੈ। ਦੱਸੋ ਭਾਈ ਕੀ ਪੱਲੇ ਡਾਕਾ ਡਾਲਣੀ?
ਬਾਬਾ, ਕੱਲਾ ਹੱਟਾ ਕੱਟਾ ਹੀ ਹੈ। ਨਾ, ਨਾ।
ਬੱਲੇ ਬੱਲੇ ਬੱਲੇ, ਹਰੀ ਹਾਂ, ਹਰੀ ਓਮ, ਹਰੀ ਓਮ।
ਮੋਟੀ ਆ।
ਬਾਬਾ ਚੱਲਦੀ ਨਹੀਂ।
ਅੱਛਾ ਜੀ।
ਇਹਦੀ ਦਿੰਦੀ ਨਹੀਂ, ਚੱਕਵੀਂ ਵਾਲੀ ਹੈ।
ਇਹਦੇ ਭਾਈ ਹਾਂ, ਇਹਦੇ ਮਸਤਕ ਤੋਂ ਪਤਾ ਲੱਗ ਰਿਹਾ ਬੇਟਾ ਵੀ ਇਹ ਬੰਦਾ ਛੜਾ ਛਾਂਟ ਹੈ ਜੀ।
ਹਾਂ।
ਹੈਂ? ਤੇ ਘਰ ਦੇ ਵਿੱਚ ਪੁੱਗਦੀ ਬਿਲਕੁਲ ਨਹੀਂ, ਪੂਰਾ ਕੁੱਤਿਆਂ ਦੇ ਬਰਾਬਰ ਹੈ।
ਕਿਰਪਾ ਕਰੋ ਬਾਬਾ ਜੀ।
ਜਮਾ ਪੱਕੀ ਗੱਲ ਹੈ?
ਹਾਂ ਬਾਬਾ।
ਝੂਠ ਤਾਂ ਨਹੀਂ ਬੋਲਦਾ?
ਮੰਨ ਗਿਆ।
ਮੈਂ ਕਿਹਾ ਆਪਾਂ ਲੋਕਾਂ ਵਾਲਾ ਕੰਮ ਨਹੀਂ ਕਰਦੇ, ਆਪਾਂ ਕੜਾਨੇ ਲਾਉਣੇ ਆ ਪੱਕੇ।
ਬਿਲਕੁਲ ਸਹੀ ਗੱਲ ਆ ਬਾਬਾ ਜੀ।
ਬਾ ਤੈਨੂੰ ਦੱਸਤੀ ਗੱਲ, ਭਰਜਾਈ ਤੰਗ ਕਰਦੀ ਐ?
ਹਾਂ, ਤੰਗ ਕਰਦੀ ਆ ਬਾਬਾ।
ਮੈਂ ਕਿਹਾ ਕੀ ਪੁੱਛਦਾ, ਮੇਰੇ ਸਾਹਮਣੇ ਤਸਵੀਰ ਬਣੀ ਪਈ ਐ, ਬਾਹਲੀ ਜ਼ਿਆਦੇ ਚੱਕਵੀਂ ਐ ਸ਼ੇਰਾ।
ਬਾਹਲੀ ਜ਼ਿਆਦੇ ਆ ਬਾਬਾ।
ਬਾਹਲੇ ਤੇ ਨਾਂ ਉਹਦਾ ਤੈਨੂੰ ਨਾਂ ਦੱਸਾਂ, ਮੈਨੂੰ ਲੱਗਦੀ ਹੈ ਇਹ ਉਹਨਾਂ ਦਾ ਗਵਾਂਢੀ ਹੈ ਨਾ, ਜਿਹੜੀ ਪਰਸੋਂ ਬੁੜੀ ਆਈ ਸੀ।
ਮੈਨੂੰ ਤਾਂ ਲੱਗਦਾ ਉਹਨਾਂ ਦੀ ਆ।
ਮਾਰ ਦਿੰਨੇ ਆ ਟ੍ਰਿਪ, ਫਿਰ ਦੇਖੀ ਜਾਊ। ਮੈਨੂੰ ਲੱਗਦੀ ਹੈ ਵੀ ਤੇਰੀ ਭਰਜਾਈ ਦਾ ਨਾਂ ਵੀਰਪਾਲ ਕੌਰ ਨਹੀਂ ਹੈਗਾ?
ਸੱਤ ਵਚਨ ਜੀ।
ਜਾਣੀ ਜਾਣੋ ਬਾਬਾ ਤੁਸੀਂ।
ਹਾਂ ਓਏ, ਉਹ ਤਾਂ ਭਾਈ ਸੱਤ ਪੱਤਣਾ ਦੀ ਤਾਰੂ ਤੀਵੀਂ ਹੈ, ਤੈਨੂੰ ਕੀ ਲਈ ਬੈਠੀ ਹੈ? ਕੋਈ ਨਹੀਂ, ਪੈਂਚਰ ਪੱਕਾ ਲਾਉਣਾ ਹੈ ਕਿ ਕੱਚਾ ਲਾਉਣਾ ਹੈ?
ਜਮਾ ਪੱਕਾ ਲਾਉਣਾ ਬਾਬਾ।
ਪੱਕਾ ਲਾਉਣਾ ਹੈ।
ਗਰਮ ਕਰਕੇ ਲਾਇਓ ਬਾਬਾ, ਗਰਮ ਕਰਕੇ।
ਮੈਂ ਕਿਹਾ ਤੂੰ ਦੇਖਦਾ ਜਾ, ਤੂੰ ਤਾਂ ਭਾਈ ਪਹਿਲਾਂ ਤੋਂ ਆਉਂਦਾ ਰਹਿਣਾ, ਜਾਣੂ ਹੈ ਆਪਣਾ।
ਹਾਂ।
ਹੈ, ਕੋਈ ਗੱਲ ਨਹੀਂ, ਪੱਕਾ ਪੈਂਚਰ ਲਾਵਾਂਗੇ।
ਇਹ ਤਾਂ ਬਾਬਾ ਆਪਣੀ ਤੋਂ ਪਹਿਲਾਂ ਤੋਂ ਸੰਗਤ ਹੈ।
ਹਾਂ, ਇਹ ਪਹਿਲਾਂ ਤੋਂ ਜੁੜਿਆ ਹੋਇਆ ਹੈਗਾ ਇਹ।
ਬਾਬਾ, ਉਹ ਤਾਂ ਮੈਨੂੰ ਵੀ ਪੁੱਠਾ ਬੋਲ ਜਾਂਦੀ ਐ।
ਅੱਛਾ ਜੀ।
ਇਹਦੇ ਕੋਲੇ ਨਾ ਜਾਇਆ ਕਰ।
ਬੱਲਾ ਬੱਲਾ ਬੱਲਾ, ਮੈਨੂੰ ਦਿਖਦੀ ਆ ਉਹਦਾ ਭਾਈ, ਤੁਹਾਡੇ ਪਤਾ ਲੱਗ ਰਿਹਾ ਮੈਨੂੰ, ਤੁਹਾਡੇ ਚਿਹਰੇ ਦੱਸ ਰਹੇ ਨੇ ਤੁਹਾਡੇ।
ਗਾਲਾਂ ਬਹੁਤ ਦਿੰਦੀ ਆ ਬਾਬਾ, ਜਦੋਂ ਇਹ ਆ ਜਾਂਦਾ ਨਾ ਮੇਰੇ ਕੋਲੇ।
ਤੂੰ ਮਖਾ ਜੇ ਗੂੰਗੀ ਕਰ ਦਈਏ ਮੰਨ ਜੇਗਾ?
ਸਿੱਧੀ ਛੱਡਦੀ ਆ ਬਾਬਾ। ਹਾਂ, ਮੰਨ ਜਾਏਗਾ।
ਬੋਲ ਨਹੀਂ ਕਰਦੀ ਤੇਰੇ ਸਾਹਮਣੇ, ਮੰਨ ਜੇਗਾ?
ਮੈਂ ਬਾਬਾ ਤੇਰੇ ਧੰਨ ਹੈ।
ਹਰੀਓਮ ਚੇਲੇ।
ਹਾਂਜੀ ਬਾਬਾ ਜੀ।
ਧੂਣੇ ਦੇ ਵਿੱਚੋਂ ਲਿਆ ਕੋਈ ਸਵਾਹ ਦੀ ਚੁੰਡੀ ਤੇ ਬਣ ਕੇ ਪੰਤੰਤਰ ਦੇਗੇ, ਤੇ ਅੱਜ ਫਿਰ ਤੈਨੂੰ ਇਹ ਦਿੰਨੇ ਆ ਤੇ ਬਾਕੀ ਤੇਰੇ ਲਾਵਾਂਗੇ ਪੱਕਾ ਪੈਂਚਰ 5100 ਰੁਪਏ ਦਾ, ਮਨਜ਼ੂਰ ਹੈ?
ਮਨਜ਼ੂਰ ਆ।
ਕੋਈ ਗੱਲ ਨਹੀਂ ਬਾਬਾ, ਭਾਵੇਂ ਦੀ 6500 ਦਾ ਲਾ ਦੋ, ਕੋਈ ਗੱਲ ਨੀ।
ਮਖਾ ਆਪਾਂ ਨੂੰ ਪੈਸੇ ਨਾਲ ਮੋਹ ਨਹੀਂ ਹੈਗਾ, 33 ਕਰੋੜ ਦੇਵੀ ਦੇਵਤੇ ਪੂਜਦੇ ਆ, ਹੁਣ ਕੱਲੇ ਕੱਲੇ ਨੂੰ ਹਿੱਸਾ ਦੇਣਾ ਪੈਂਦਾ ਹੈ।
ਲਓ ਬਾਬਾ ਜੀ।
ਹੈਂ?
ਠੀਕ ਹੈ।
ਹੁਣ ਤੁਸੀਂ ਆਪ ਹਿਸਾਬ ਲਾਓ। ਹਰੀਓਮ।
ਲਾ ਦੇ ਬਾਬਾ ਪੱਕਾ ਪੈਂਚਰ।
ਮਹੱਲਾ ਤਾਂ ਪੱਕਾ ਪੈਂਚਰ ਮਸਾਂ ਅੜੇ ਨੇ। ਆਹਾ, ਲੈ ਭਗਤਾ, ਇਹਨੂੰ ਜਦੋਂ ਤੂੰ ਨਹਾਏਗਾ ਨਾ, ਇਹਨੂੰ ਤੂੰ ਆਪਦੀ ਬਾਲਟੀ ਚ ਪਾ ਲਈ।
ਹਾਂਜੀ ਬਾਬਾ ਜੀ। ਠੀਕ ਆ ਬਾਬਾ ਜੀ।
ਠੀਕ ਹੈ, ਹੁਣ ਤੂੰ ਪੁੱਛੇਗਾ ਵੀ ਬਾਬਾ ਨਹਾਊਂ ਮੈਂ ਤੇ ਅਸਰ ਉਹਦੇ ਤੇ ਕਿਵੇਂ ਹੋਊਗਾ?
ਹਾਂ ਬਾਬਾ।
ਮੈਂ ਕਿਹਾ ਜੇ ਨਾ ਹੋਇਆ ਤਾਂ ਕਹਿ ਦੀ ਆਹੀ ਤਾਂ ਫਿਰ ਆਪਣੇ ਚ ਕਰਾਮਾਤ ਹੈ।
ਠੀਕ ਆ ਬਾਬਾ ਜੀ।
ਸਮਝ ਗਿਆ ਗੱਲ ਨੂੰ? ਤੇ ਬਾਕੀ ਤੈਨੂੰ ਇੱਕ ਹੋਰ ਗੱਲ ਦੱਸਦਾ ਹੈ, ਜੇ ਤੈਨੂੰ ਜਮਾ ਪੱਕਾ ਪੈਂਚਰ ਲਾਉਣਾ ਤਾਂ ਸਾਕ ਛੱਲਾ ਕਰਾਵਾਂ?
ਕਰਾ ਦੋ।
ਫਿਰ ਤਾਂ ਬਾਬਾ ਬਚਾਈ ਦੋ ਫਿਰ ਤਾਂ।
ਲਿਆ ਦੇ, ਜੇ ਤੂੰ ਲਾਟਣ ਵਰਗੀ ਲਿਆ ਦੇ ਬਾਬਾ।
ਮੈਂ ਕਿਹਾ ਲਟਣ ਛੱਡ, ਜਮਾ ਕਟਾਰ ਵਰਗੀ ਲਿਆ ਦਿਆਂਗੇ। ਤੂੰ ਐਂ ਦੱਸ ਵੀ ਮੰਨਦਾ ਦਿਲ?
ਇਹ ਤਾਂ ਹੋਰ ਹਿੱਕ ਚੌੜੀ ਹੋ ਜੂ ਬਾਬਾ ਜੀ।
ਅੱਛਾ ਜੀ, ਬੱਲੇ ਬੱਲੇ ਬੱਲੇ।
ਲਾ ਦੇ ਬਾਬਾ ਪੱਕਾ ਪੈਂਚਰ।
ਭੈਣ ਦਾ 70 ਸਾਲ ਨੂੰ ਢੁੱਕਿਆ ਪਿਆ, ਭੈਣ ਦਾ ਭਾਲਦਾ ਡੋਲੇ।
ਡੋਲੇ ਅੱਜ।
ਐ ਕਰੀ ਜਾਂਦਾ ਬਾਬਾ ਰੇ।
ਹਾਂ।
ਲੈ ਕੋਈ ਗੱਲ ਨਹੀਂ ਭਗਤਾ, ਫਿਰ ਅੱਜ ਤੂੰ ਇਹ ਇੰਨਾ ਕੁ ਮਜੀਸ਼ੀਅਨ ਲੈ ਕੇ ਜਾ।
ਠੀਕ ਹੈ ਬਾਬਾ ਜੀ।
ਠੀਕ ਆ ਬਾਬਾ ਜੀ।
ਇਹਦੇ ਨਾਲ ਤੂੰ ਨਹਾ ਲਈ ਤੇ ਤੈਨੂੰ ਅੱਜ ਤੋਂ ਹੀ ਅਸਰ ਦਿਖਾ ਦਿਆਂਗੇ।
ਠੀਕ ਹੈ ਬਾਬਾ।
ਠੀਕ ਹੈ?
ਧੰਨ ਹੈ ਬਾਬਾ।
ਹਾਂ।
ਬਾਬਾ ਸੇਵਾ ਲਾ।
ਤੇ ਬਾਕੀ ਫਿਰ ਜਿਹੜੀ ਭਾਈ ਕੋਈ ਸੰਗਤ ਆਉਂਦੀ ਹੈ ਇੱਥੇ ਚਾਹ ਪਾਣੀ ਨੂੰ, ਕੋਈ ਸੇਵਾ ਦਾ ਹੁੰਦਾ ਹੈ, ਉਹ ਭਾਈ ਤੁਸੀਂ ਆਪ ਖਿਆਲ ਰੱਖ ਲਓ, ਪੈਸਿਆਂ ਦਾ ਤਾਂ ਵੈਸੇ ਆਪਾਂ ਨੂੰ ਮੋਹ ਨਹੀਂ।
ਠੀਕ ਹੈ ਬਾਬਾ ਜੀ।
ਠੀਕ ਹੈ ਗੱਲ? ਹਾਂ, ਤੇ ਬਾਕੀ ਹੁਣ ਦੇਖ ਲਓ ਕਿ ਜੀ ਵੀ ਨਹੀਂ ਹੱਥ ਹੀ ਨਹੀਂ ਮਾਰਦਾ। ਹਰੀ
ਮੋਟੀ ਸਾਈ ਆ ਬਾਬਾ।
ਇੱਥੇ ਧੂਣੇ ਤੇ ਧਰ ਦੇ ਇੱਥੇ।
ਹਰੀ ਓਮ, ਹਰੀ ਓਮ, ਇਹ ਭਾਈ ਆਪਾਂ ਨੂੰ ਪੈਸੇ ਦਾ ਮੋਹ ਨਹੀਂ ਹੈਗਾ। ਇਹ ਤਾਂ ਤੁਸੀਂ ਮੰਨ ਕੇ ਚੱਲੋ ਵੀ ਜਿਹੜੀ ਸੰਗਤ ਆਉਂਦੀ ਹੈ, ਉਹਨਾਂ ਵਾਸਤੇ ਲੰਗਰ ਲਾਉਣੇ ਆ, ਚਾਹ ਪਾਣੀ ਦਾ ਲੰਗਰ ਲਾਉਣੇ ਆ, ਸਾਰਾ ਕੁਝ ਚੱਲਦਾ ਇੱਥੇ। ਬਾਕੀ ਆਪਾਂ ਡੇਰਾ ਜਿਹੜਾ ਹੋਰ ਪੱਕਾ ਕਰਾਂਗੇ ਹੁਣ ਇਹ, ਠੀਕ ਹੈ? ਇਸ ਕਰਕੇ ਭਾਈ ਜਿਹੜਾ ਕੋਈ ਮਾੜਾ
ਕਰ ਦਾਂਗੇ ਬਾਬਾ, ਟਰਾਲੀ ਲਿਆ ਦਾਂਗੇ, ਮੁੰਡੇ ਦਾ ਸਾਕ ਹੋਣ ਦੇ।
Very good.
ਲੱਗਣ ਫਿਰ ਕੀ ਲਿਆ ਦੇ ਬਾਬਾ, ਆਪ ਹੀ ਕਰਾ ਦਾਂਗੇ।
ਧੰਨਵਾਦ। ਮਖਾ ਤੁਸੀਂ ਟੈਨਸ਼ਨ ਹੀ ਨਾ ਲਓ ਜਮਾ।
ਬਾਬਾ, ਬੱਲਬ ਲਾਉਣ ਦੀ ਲੋੜ ਨਾ ਪਵੇ ਘਰੇ।
ਮਖਾ ਜੇ ਨਾ ਵਿਹੜੇ ਚ ਚਾਨਣ ਕਰਾ।